ਹਾਂ ਸਰਕਾਰੀ ਮੇਲ ਪੁਨਿਆਰ ਦੇ ਵਿੱਚ ਗੰਨਾ ਲੈ ਕੇ ਆਏ ਆ ਤੇ ਮੇਲ ਦੇ ਇੰਨੇ ਹਾਲਾਤ ਮਾੜੇ ਆ ਕਿ ਖਲੋਣਾ ਤੇ ਬਹਿਣਾ ਵੀ ਮੁਸ਼ਕਲ ਹੋ ਗਿਆ ਸੀ ਵੀਰ ਅੱਜ ਕੱਲ ਦੇ ਗੰਨਾ ਲੈ ਕੇ ਆਏ ਦਿਆਂ ਤੇ ਇੱਕ ਨੇ ਦੋ ਸੂਟ ਕਰੋ ਮੰਗਾ ਲਿਆ ਫੇਰ ਤੇ ਬੂੜਵਾੜਾਂ ਚੰਗੀ ਤਰ੍ਹਾਂ ਗਿੱਲੇ ਹੋ ਗਏ ਰਿਹਾ ਬਹੁਤ ਮਾੜੇ ਹਲਾ ਦਾ ਇੱਥੇ ਤੇ ਬਿਲਕੁਲ ਬੈਠਣ ਨੂੰ ਜਗ੍ਹਾ ਨਹੀਂ ਹੈ ਕਿਤੇ ਰਾਤ ਟਰਾਲੀਆਂ ਥੱਲੇ ਬਹਿ ਗਏ ਪੂਰੀ ਰਾਤ ਇਦਾਂ ਹੀ ਕੱਟੀ ਗਈ ਆ ਕੰਦਰੀ ਕੀਤਾ ਬੰਦ ਸਰਕਾਰ ਨੇ ਇਥੇ ਕੋਈ ਪ੍ਰਬੰਧ ਨਹੀਂ ਕੀਤਾ ਨਾ ਕੋਈ ਡੱਠਨ ਬਾਤ ਤੇ ਛੱਡ ਬਣਾਈ ਆ ਨਾ ਕੁਛ ਇਦਾਂ ਹੀ ਆ ਬਸ ਲੋਕੀ ਆਪਣੇ ਆਪਣੇ ਟਰਾਲੀਆਂ ਨਾਲੇ ਬਿਸਤਰੇ ਜਿਹੜੇ ਘਰੋਂ ਲਿਆਂਦੇ ਤੇ ਹੀ ਉਹ ਵੀ ਆਈ ਉਹਨਾਂ ਨੂੰ ਕਹਾਂ ਵੀ ਸੱਦਾ ਬਣਾਓ ਤੇ ਜਾੜ ਸਹੀ ਕਰੋ ਤੇ ਗੋਡੇ-ਗੋਡੇ ਪਾਣੀ ਆ ਜਾੜ ਦੇ ਵਿੱਚ ਆ ਟਮ ਮੇਰਾ ਨਾਮ ਸੁਖਵਿੰਦਰ ਸਿੰਘ ਆ ਪਿੰਡ ਮੇਰਾ ਜੈਨਪੁਰ ਆ ਕਹੀਂ ਸਰਕਾਰੀ ਮੈਲ ਪੁਨਿਆਰ ਦੇ ਵਿੱਚ ਗੰਨਾ ਲੈ ਕੇ ਆਏ ਆ ਤੇ ਮਿਲਦੇ ਇੰਨੇ ਹਾਲਾਤ ਮਾਰੇ ਆ ਕਿ ਖਲੋਣਾ ਤੇ ਬਹਿਣਾ ਵੀ ਮੁਸ਼ਕਲ ਹੋ ਗਿਆ ਸੀ ਰਾਤ ਦੀ ਬਾਰਸ਼ ਲੱਗੀ 12 1 ਵਜੇ ਦੀ ਪਹਿਲਾ ਰੋਡ ਤੇ ਹੀ ਰੋਡ ਤੋਂ ਬਾਅਦ ਇਹਨਾਂ ਕੱਚੀ ਕੱਚਾ ਜਾ ਰੇ ਕੋ ਰਾਹ ਬਣਾਇਆ ਪਤਾ ਨਹੀਂ ਉੱਥੋਂ ਜਾਂ ਨਿਕਲਣਾ ਜਾਂ ਨਹੀਂ ਨਿਕਲਣਾ ਉਹ ਤੇ ਬਾਅਦ ਦੇ ਪਤਾ ਲੱਗੇਗਾ ਨਾ ਉੱਥੇ ਬਹਿਣ ਦਾ ਖਲੋਣਾ ਨਾ ਖਲੋਣ ਦਾ ਪਾਣੀ ਹੀ ਪਾਣੀ ਆ ਥਲੇ ਤੇ ਗਾਰ ਬੋਡੇ-ਕੋਡੇ ਪੂਰੇ ਪੂਰੇ ਕੱਪੜੇ ਸਾਰੇ ਗਿੱਲੇ ਹੋਏ ਆ ਸਰਕਾਰਾਂ ਕੋਈ ਧਿਆਨ ਨਹੀਂ ਮੇਲਾ ਵਾਲੇ ਕੋਈ ਮਲਾਇਆ ਨਹੀਂ ਦੇਖਣਦੇ ਵੀ ਉੱਥੇ ਜਾ ਕੇ ਲਵਾ ਦਿੰਦੇ ਆ ਚਲੋ ਜਾਓ ਫੇ ਲੱਗੋ ਹੁਣਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਨਾ ਕੋਈ ਚੀਜ਼ ਗਮ ਹੋਏ ਕੋ ਟੁੱਟਦੇ ਕੋਈ ਜਵਾਬਦਾਰ ਨਹੀਂ ਆ ਨਾ ਮੇਰਾ ਲਾਪਰੀ ਸਿੰਘ ਮੁਸ਼ਕਲੇ ਤੇ ਆ ਰਹੀ ਆ ਕੰਤੀ ਕੱਲ ਤੇ ਗੰਨਾ ਲੈ ਕੇ ਆਏ ਦਿਆਂ ਇੱਕ ਤੇ ਦੋ ਸੂਟ ਕਰੋ ਮੰਗਾ ਲਿਆ ਫੇਰ ਤਕ ਬੂਡ ਵੜਾਂ ਚੰਗੀ ਤਰ੍ਹਾਂ ਗਿੱਲੇ ਹੋ ਗਏ ਰਿਹਾ ਬਹੁਤ ਮਾਰੇ ਹਲਾਦਾ ਇੱਥੇ ਤੇ ਬਿਲਕੁਲ ਬੈਠਣ ਨੂੰ ਜਗ੍ਹਾ ਨਹੀਂ ਹੈ ਕਿਤੇ ਰਾਤ ਟਰਾਲੀਆਂ ਥੱਲੇ ਬੈਹਿ ਗਏ ਪੂਰੀ ਰਾਤ ਇਦਾਂ ਹੀ ਕੱਟੀ ਆ ਹੂੰ ਤੇ ਟਰਾਲੀਆਂ ਥੱਲੇ ਵੀ ਪਾਣੀ ਪੂਰਾ ਹੋ ਗਿਆ ਹੂੰ ਤੇ ਕਿਤੇ ਬੈਠਣ ਨੂੰ ਕੋਈ ਜਗ੍ਹਾ ਨਹੀਂ ਕੰਟੇਨ ਨਹੀਂ ਕੰਟੇਨ ਨਹੀਂ ਚੌਂਦੀ ਆ ਬਹੁਤ ਮਾੜਾ ਮਾੜੇ ਹਲਾਦਾ ਇਥੋਂ ਵੀ ਤਕ ਹੋਰ ਕੋਈ ਪ੍ਰਬੰਧ ਨਹੀਂ ਕੀਤਾ ਬੈਠਾ ਸਰਕਾਰ ਨੇ ਇੱਥੇ ਕੋਈ ਪ੍ਰਬੰਧ ਨਹੀਂ ਕੀਤਾ ਨਾ ਕੋਈ ਬੈਠਣ ਬਾਤ ਤੇ ਛੱਡ ਬਣਾਈ ਆ ਨਾ ਕੁਛ ਇਦਾਂ ਹੀ ਆ ਬਸ ਲੋਕੀ ਆਪਣੇ ਆਪਣੇ ਟਰਾਲੀਆਂ ਥੱਲੇ ਵਿਸਤਰੇ ਜਿਹੜੇ ਘਰੋਂ ਲਿਆਉਂਦੇ ਤੇ ਸੀ ਉਹ ਵੀ ਗਿੱਲੇ ਹੋ ਗਏ ਜੀ ਮੈਂ ਭਾਜੀ ਗੰਨਾ ਲੈ ਕੇ ਆਇਆ ਸੀ ਪਰ ਜਿਹੜੇ ਹਾਲਾਤ ਨੇ ਜਾ ਕੇ ਦੇਖੇ ਜਾਣ ਤੇ ਮੰਨ ਲਓ ਕਿ ਇੰਨਾ ਸਾਡੇ ਜੈਨਪੁਰਾ ਲੱਗ ਤੁਸੀਂ ਟੁੱਟੀ ਹੀ ਤੁਹਾਡੇ ਨਾਲ ਘਰਾਂ ਚ ਪਾਣੀ ਨਹੀਂ ਬੜਾ ਜਿੰਨਾ ਹੋਣਾ ਮੈਂ ਕਿ ਆਪਣੇ ਆਣ ਮਿਲਦੇ ਜਾਰ ਤੇ ਤੇ ਚੁੰਨੀ ਥੱਲੇ ਪਾਣੀ ਆ ਬਹੁਤ ਮਾੜੇ ਹਾਲਾਤ ਨੇ ਫਿਰ ਮੈਂ ਭਾਜੀ ਨੂੰ ਫੋਨ ਕੀਤਾ ਵੀ ਤੁਸੀਂ ਇੱਕ ਵਾਰੀ ਆਣ ਕੇ ਜਰੂਰ ਦੇਖੋ ਜਾਂ ਤੇ ਛੱਡਦਾ ਕੋਈ ਛੱਡ ਨਹੀਂ ਕੋਈ ਉੱਥੇ ਕੋ ਨਹੀਂ ਕੰਟੀਨ ਵੀ ਚੌਂਦੀ ਜਿੱਥੇ ਮਾੜੇ ਮੋੜੇ ਕਿਸਾਨ ਬੜੇ ਦੇ ਨੇ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ ਉੱਥੋਂ ਦੇ ਕੋਈ ਨਹੀਂ ਰਹਿਣ ਮਛੇਰਾ ਜੀ ਮਾਸਾ ਨਹੀਂ ਟੈਢੀ ਛੀਟ ਤੇ ਬੈ ਕੇ ਟਾਈਮ ਕੱਢਣ ਡਿਆ ਬਾਦ ਦੋ ਦੋ ਛੂਟ ਰਾਹ ਦੇ ਇਦਾਂ ਦੇ ਕੰਮ ਜਦੋਂ ਜੇ ਚੱਲਣ ਦੀ ਬਸ ਬਾਹਰਤ ਨੇ ਲੰਡਿਆ ਸਰਕਾਰ ਨੂੰ ਇਹ ਅਪੀਲ ਕਰਨ ਨੇ ਵੀ ਕਰਨਾ ਚਾਹੁੰਦੇ ਆ ਕਿ ਇਹ ਕੋਈ ਮਾੜ ਮਾੜੀ ਕਿਸਾਨਾਂ ਦੀ ਸਾਰ ਵੀ ਲਈ ਜਾਏ ਨਹੀਂ ਤੇ ਇਹ ਮੇਰੇ ਹਿਹਾਮ ਨਾਲ ਉਹਨਾਂ ਡਰ ਹਨ ਨੂੰ ਗੰਨਾ ਫੈਲੀ ਤੋਂ ਕੱਢਣਾ ਨਹੀਂ ਲੱਗਣਾ ਕਰਨਾ ਜਿੰਨਾ ਨੂੰ ਲੱਗਦਾ ਵੀ ਇੱਥੇ ਪੁਨਿਆਰ ਪਟਿਆਲੀ ਪਲਟ ਜਾਨੀ ਹੱਡੀ ਜਿੰਨਾ ਮਾੜੇ ਹਾਲਾਤ ਨੇ ਉੱਥੇ ਸਾਡੇ ਰਸਤੇ ਜਿਹੜੇ ਪਿੰਡਾਂ ਵਾਲੇ ਪੱਧਰੇ ਨੇ ਤੇ ਜਿਹੜਾ ਪੁਨਿਆਰ ਦਾ ਜਾੜਾ ਨਾ ਉਹ ਤੇ ਬਹੁਤ ਜ਼ਿਆਦਾ ਮਾੜਾ ਹੋ ਗਿਆ ਤੇ ਇੱਥੇ ਦੋ ਤਿੰਨ ਜੇਤਸੀਆਂ ਲਾਦਨ ਵੀ ਜਿਹੜੀਆਂ ਟਰਾਲੀਆਂ ਕੱਢਣੀਆਂ ਨੇ ਇੰਨੇ ਮਾੜੇ ਹਾਲਾਤ ਹੋ ਗਏ ਨੇ ਇੱਥ ਮੈਂ ਇਸਾਨ ਆਗੂ ਹੋਣ ਕਰਨਾ ਮੈਂ ਹੀ ਇੱਥੇ ਆ ਮਿਲ ਚ ਪੰਜਾਬ ਮਿਲ ਚ ਖੜੇ ਆ ਇੱਥੇ ਇਸੇ ਮਸਲੇ ਚ ਆ ਹੀ ਆ ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ ਜਾੜ ਦਾ ਨੂੰ ਕਿਸੇ ਨੇ ਵੇਖਿਆ ਨਹੀਂਗਾ ਕਿਸਾਨਾਂ ਵਾਸਤੇ ਜਿਹੜੀਆਂ ਸੈੱਡ ਕੋਈ ਨਹੀਂ ਅੱਜ ਬਾਰਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖੜੋਣ ਨੂੰ ਥਾਂ ਨਹੀਂ ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਮਿਲਣ ਆਏ ਹਾਂ ਉਹ ਕਹਿ ਰਹੇ ਸੀ ਵੀ 9 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ ਅਸੀਂ ਇਹਨਾਂ ਨੂੰ ਇਹ ਕਹਿਣ ਆਏ ਆ ਬੇਨਤੀ ਕਰਨਾ ਕਿ ਕਿਸਾਨਾਂ ਵਾਸਤੇ ਕੀ ਆ ਕਿਸਾਨ ਰੋੜ ਰਹੇ ਨੇ ਭਿਜ ਭਿਜ ਕੇ ਉੱਥੇ ਉਹਨਾਂ ਨੂੰ ਖਲੋਣ ਨੂੰ ਥਾਂ ਨਹੀਂ ਗਾ ਉਹ ਕਿੱਥੇ ਖਲੋਣ ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉੱਥੇ ਲੋਹੰਦਰਾ ਚ ਵੜ ਕੇ ਭਿਜ ਕੇ ਆ ਗਏ ਤੇ ਅੰਦਰ ਵੜ ਗਏ ਕਿਸਾਨ ਭਿਜ ਕੇ ਕਿੱਥੇ ਵੜਨ ਉੱਥੇ ਕੋਈ ਥਾਂ ਨਹੀਂ ਖਲੋਣ ਦੀ ਅਸੀਂ ਇਹਨਾਂ ਨੂੰ ਕਿਹਾ ਵੀ ਸੱਦਾ ਬਣਾਓ ਤੇ ਜਾੜ ਸਹੀ ਕਰੋ ਤੇ ਗੋਡੇ-ਗੋਡੇ ਪਾਣੀ ਆ ਜਾੜ ਦੇ ਵਿੱਚ ਆ ਟਮ ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਕਿ ਸਾਡੇ ਕੋਲ ਬਜਟ ਨਹੀਂ ਸਾਡੇ ਕੋ 9 ਕਰੋੜ ਰੁਪਇਆ ਜਿਹੜਾ ਇੱਕ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਅਸੀਂ ਕਾਹਦਾ ਬਣਾਈਏ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ 9 ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ ਛੱਡਾ ਬਣ ਸਕਣ ਤੇ ਕਿਸਾਨ ਜਿਹੜੇ ਨੁਕਸੇ ਹਲੀ ਹੋ ਸਕਣ ਇਹ ਬਹੁਤ ਵੱਡੀ ਪ੍ਰੋਬਲਮ ਹੈ ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ ਸਰਕਾਰੀ ਮਿਲਦੀ ਜਿਹੜੀ ਪੇਮੈਂਟ ਹੈ ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਤੇ ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜਾ ਬਹੁਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ ਠੇਕੇ ਦੇਣੇ ਆ ਹੋਰ ਕਈ ਕੰਮ ਕਰਨੇ ਆ ਉਹ ਦੇ ਸਕਣ ਮੈਂ ਬਲਜਿੰਦਰ ਸਿੰਘ ਮਾਜਾ ਕਿਸਾਨ ਸੰਘਰਸ਼ ਕਮੇਟੀ ਬਲਾਕ ਪ੍ਰਧਾਨ ਤਰੰਗਲਾ ਅੱਜ ਆਪਾਂ ਜਿਹੜੇ ਆ ਪਨਿਆਲ ਮਿੱਲੇ 슈ਗਰ ਮਿੱਲ ਚ ਆਏ ਆ ਜੀਐਮ ਸਾਹਿਬ ਨੂੰ ਮਿਲਣੇ ਇੱਕ ਬੇਨਤੀ ਕਰਨ ਆਏ ਆ ਅਸੀਂ ਕਿ ਜੋ ਇੱਥੇ ਕਿਸਾਨ ਦੰਨਾ ਲੈ ਕੇ ਆਉਂਦੇ ਆਪਣੇ ਟਰੈਕਟਰ ਲੈ ਕੇ ਆਉਂਦੇ ਆ ਉਹਨਾਂ ਦੇ ਬੈਠਣ ਨੂੰ ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੀਨ ਦੀ ਕੋਈ ਵੀ ਸਹੂਲਤ ਨਹੀਂ ਆ ਅੱਜ ਇੰਨੀ بارش ਹੋ ਰਹੀ ਆ ਕਿਸਾਨ ਟਰਾਲੀਆਂ ਦੇ ਥੱਲੇ ਵੜਿਆ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਛੱਡਾਂ ਪਾ ਗਏ ਵਧੀਆ ਬਾਥਰੂਮ ਤੇ ਕੰਟੀਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਤੇ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰ ਨੂੰ ਪ੍ਰੋਬਲਮ ਕ੍ਰੀਏਟ ਕਰਤੀ ਕਿ ਦੇਖੋ ਜੀ 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਜਿਹੜਾ ਮਿਲ ਦੀ ਮੈਂਟੇਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਧਟਾਣੀ ਤੇ ਛੱਡਾਂ ਕਿੱਥੋਂ ਬਣਾਈਏ ਮੈਂ ਸਰਕਾਰ ਦੇ ਧਿਆਨ ਚ ਇਹੋ ਗੱਲ ਹੁਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ ਇੱਥੇ ਭਗਵੰਤ ਮਾਨ ਸਾਹਿਬ ਆਏ ਪਰ ਇੱਥੇ ਲੋਕੀ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ ਜੇ ਅੱਜ ਕਿਸਾਨ ਗੋਡੇ-ਗੋਡੇ ਪਾਣੀ ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ ਚ ਬੈਠੇ ਆ ਤੇ ਕਿਸਾਨ ਕਿੱਥੇ ਬੈਠਣ ਇਹ ਇਸ ਕਰਕੇ ਜਿਹੜੀ ਆਹੀਂ ਪੂਰਨ ਜੋ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ادارے ਆ ਜੋ ਪੁਨਿਆੜ ਮੇਲਾ ਉਹਦੇ ਵਿੱਚ ਬਿਲਕੁਲ ਹਿਆਣ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ ਇਹਦੇ 'ਚ ਗੌਰ ਕੀਤੀ ਜਾਏ ਕਿ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ 60 ਰੁਪਏ ਦੀ ਸਬਸਿਡੀ ਆਣੀ ਆ 70 ਰੁਪਏ ਸਬਸਿਡੀ ਆਣੀ ਆ ਨਾਲ ਦੀ ਨਾਲ ਪੇਮੈਂਟਾਂ ਕਰਕੇ ਜਲਦੀ ਤੋਂ ਜਲਦੀ ਜਿਹੜੀਆਂ ਕਿਸਾਨਾਂ ਦੇ ਖਾਤੇ ਪਾਇਆ ਜਾਣ ਤਾਂ ਕਿ ਕਿਸਾਨਾਂ ਨੇ ਜੋ ਆਪਣੇ ਰੋਜ਼ਮਰ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ 2 ਸਾਲ ਹੋ ਗਿਆ ਮਿਲ ਨੂੰ ਵੜੀ ਹੋਈ ਨੂੰ ਤਿਆਰ ਹੋਈ ਨੂੰ ਇਹਨਾਂ ਨੇ ਬਿਲਕੁਲ ਝਾੜਵਾਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ ਮੀਨ ਨਹਿਰੀ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬੈਣਾ ਖਲੋਣਾ ਇਸ ਕਰਕੇ ਇਸ ਦੇ ਸਬੰਧ ਵਿੱਚ ਆਪਾਂ ਜਿਹੜੀ ਹੁਣ ਇਸ ਵਾਰ ਮੈਂ ਆਪਕੋ ਜਾਣਕਾਰੀ ਦੇ ਰਹਾ ਹੂੰ ਕਿ ਪਿਛਲੇ ਸਾਲ ਕੇ ਪਿੱਛਾ ਇਸ ਸਾਲ ਵਰਨਾ ਜੋ ਹੈ 45 ਲੱਖ ਕੁੰਟਲ ਬਾਂਡ ਕੀਤਾ ਗਿਆ ਹੈ ਜੀ ਔਰ ਪੂਰੀ ਸੰਭਾਵਨਾ ਹੈ ਕਿ ਇਹ 45 ਲੱਖ ਕੁੰਟਲ ਮਿਲੇਗਾ ਸਭ ਔਰ ਇਸੇ पहले जमींदार बहुत कम थे अट्ठाईस के आसपास थे इस बार आठ के आसपास हैं जो इतने जमींदारों को प्रॉफिट होगा ये फैक्ट्री जो है जमींदारों के वास्ते लगाई गई है और जमींदार इससे बहुत प्रभावित होंगे और ये फैक्ट्री जो है ऐसे को जनरेशन भी स्टार्ट कर दिया गया है और अभी तक करीब 26 लाख रुपए की बिजली भी बेच दी है बन गई हम बेच चुके हैं एक्सपोर्ट के एक एथनॉल प्लांट के बारे में अभी फिलहाल ड्रॉप किया हुआ है क्योंकि तो अभी वायबिलिटी उसकी नहीं थी पीपी -पी मोड पर इसको टेंडर लगाया गया था लेकिन कोई कोटेशन नहीं आया फर्दर गवर्नमेंट का जो भी डिसीजन आगा उस हिसाब से इसका काम किया जाएगा एक्चुअली जमींदारों की जितनी भी प्रॉब्लम है धीमे धीमे सारी उनकी शॉर्ट आउट करते जा रहे हैं उनकी सॉल्व करते जा रहे हैं और जो भी प्रॉब्लम जमींदार को आ रही हैं इन फ्यूचर कम होती चली जाएंगी और धीमे धीमे उनकी समाप्ति हो जाएंगी कुछ यार्ड की की प्रॉब्लम है वो यार्ड काफ़ी हद तक बना दिया गया कुछ चीज़ें रह गई हैं वो भी हम लोग कर रहे हैं कुछ पैसा गवर्नमेंट की तरफ से आने वाला है वो भी आ जाएगा तो यार्ड पूरी तरह से कंप्लीट हो जाएगा ये ए, जो हमारे पास पुराने स्क्रैप है उसे हम उनका ए, सेट बनवा देंगे और ਮੇਰੇ ਕਹੇ ਅਰਧ 10 ਦਿਨ ਬਾਅਦ ਇਹ ਕੰਪਲੀਟ ਵੀ ਹੋ ਜਾਏਗਾ ਫਿਲਹਾਲ ਨੂੰ ਜਮੀਦਾਰਾਂ ਨੂੰ ਕੋਈ ਦਿੱਕਤ ਨਹੀਂ ਆਏਗੀ